ਅਗਰ ਪਰਮੇਸ਼ਵਰ ਨੇ ਧਰਮ ਪਰਿਵਰਤਨ ਕਰਨਾ ਹੁੰਦਾ ਜ਼ਬਰਦਸਤੀ, ਤੇ ਇੰਨੇ ਚਮਤਕਾਰ ਕਰਕੇ ਉਹਨਾਂ ਨੂੰ ਕਿਉਂ ਨਾ ਕਹਿੰਦਾ?
ਅੱਜ ਪੰਜਾਬ ਸਰਕਾਰ ਵੱਲੋਂ ਗੁਰਦਾਸਪੁਰ ਦੇ ਵਿੱਚ ਕਰਾਏ ਗਏ ਕ੍ਰਿਸਮਸ ਸਮਾਗਮ ਦੇ ਵਿੱਚ pastor Ankur narula ਨੇ ਉਹਨਾਂ ਵਿਰੋਧੀਆਂ ਨੂੰ ਜਵਾਬ ਦਿੱਤਾ ਹੈ ਜੋ ਅਕਸਰ isai ਧਰਮ ਦੇ ਉੱਤੇ ਧਰਮ ਪਰਿਵਰਤਨ ਦਾ ਇਲਜ਼ਾਮ ਲਗਾਉਂਦੇ ਨੇ। ਦੇਖੋ ਪੂਰੀ ਵੀਡੀਓ ਨੂੰ, ਕੀ ਕਿਹਾ pastor Ankur narula ਨੇ ਉਹਨਾਂ ਨੂੰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਅਗਰ ਪਰਮੇਸ਼ਵਰ ਨੇ ਧਰਮ ਪਰਿਵਰਤਨ ਕਰਨਾ ਹੁੰਦਾ ਜ਼ਬਰਦਸਤੀ, ਤੇ ਇੰਨੇ ਚਮਤਕਾਰ ਕਰਕੇ ਉਹਨਾਂ ਨੂੰ ਕਿਉਂ ਨਾ ਕਹਿੰਦਾ? ਉਹਨੂੰ ਕਿਹੜੀ ਸਰਕਾਰ ਦਾ ਡਰ ਸੀਗਾ? ਅੱਜ ਤੋਂ ਤੇਤੀ ਸੌ ਸਾਲ ਪਹਿਲਾਂ, ਯੀਸ਼ੂ ਮਸੀਹ ਦੇ ਜਨਮ ਤੋਂ ਵੀ ਤੇਰਾਂ ਸੌ ਸਾਲ ਪਹਿਲਾਂ ਆਸਮਾਨ ਤੋਂ ਅੱਗ ਬਰਸੀ ਔਰ ਨਾਲ ਏਡੇ ਏਡੇ ਵੱਡੇ ਓਲੇ ਬਰਸੇ, ਜਿਹੜੇ ਕਦੀ ਵੀ ਮਿਸਰ ਦੇ ਲੋਕਾਂ ਨੇ ਮਿਸਰ ਦੀ ਨੀਂਹ ਤੋਂ ਲੈ ਕੇ ਅੱਜ ਤੱਕ ਕਦੀ ਦੇਖੇ ਨਹੀਂ ਸਨ। ਇੰਨੇ ਵੱਡੇ ਵੱਡੇ ਚਮਤਕਾਰ ਹੋਏ। ਨਦੀ ਦਾ ਪਾਣੀ ਲਹੂ ਬਣ ਗਿਆ। ਪੂਰੇ ਪੂਰੇ ਦੇਸ਼ ਦਾ ਟਿੱਡੀਆਂ ਭੇਜ ਕੇ ਪਰਮੇਸ਼ਰ ਨੇ ਸਾਰੀ ਫਸਲ ਦਾ ਨਾਸ਼ ਕੀਤਾ। ਲੇਕਿਨ ਵਚਨ 'ਚ ਲਿਖਿਆ, ਇੱਕ ਵੀ ਵਾਰ ਪਰਮੇਸ਼ਵਰ ਨੇ ਇਹ ਨਹੀਂ ਆਖਿਆ ਜ਼ਬਰਦਸਤੀ ਕਿ ਮੈਨੂੰ ਮੰਨੋ। ਵਚਨ ਦੇ ਵਿੱਚ ਲਿਖਿਆ ਮਰਕੁਸ ਦਸ ਉਹਦੀ ਛਿਆਲੀ ਤੋਂ ਬਵੰਜਾ ਦੇ ਵਿੱਚ ਕਿ ਇੱਕ ਅੰਨ੍ਹਾ ਸੀਗਾ, ਜਦੋਂ ਉਹਨੂੰ ਪਤਾ ਲੱਗਾ ਕਿ ਪ੍ਰਭੂ ਯੀਸ਼ੂ ਮਸੀਹ ਇਸ ਜਗ੍ਹਾ ਤੋਂ ਜਾ ਰਹੇ ਨੇ, ਤੇ ਵਚਨ 'ਚ ਲਿਖਿਆ ਪੁਕਾਰ ਪੁਕਾਰ ਕੇ ਯੀਸ਼ੂ ਨੂੰ ਕਹਿਣ ਲੱਗਾ, ਹੇ ਦਾਊਦ ਦੀ ਸੰਤਾਨ, ਮੇਰੇ ਉੱਤੇ ਦਇਆ ਕਰ। ਤੇ ਯੀਸ਼ੂ ਮਸੀਹ ਨੇ ਪਤਾ ਕੀ ਕੀਤਾ? ਯੀਸ਼ੂ ਮਸੀਹ ਨੇ ਉਹਨੂੰ ਇਗਨੋਰ ਕਰ ਦਿੱਤਾ, ਉਹਨੂੰ ਛੱਡ ਦਿੱਤਾ। ਤੇ ਬਾਈਬਲ 'ਚ ਲਿਖਿਆ ਫਿਰ ਉਹ ਹੋਰ ਜ਼ੋਰ ਦੀ ਪੁਕਾਰਨ ਲੱਗਾ, ਜਦੋਂ ਉਹਨੂੰ ਪਤਾ ਲੱਗਾ ਕਿ ਯੀਸ਼ੂ ਮਸੀਹ ਨੇ ਤਾਂ ਮੇਰੀ ਸੁਣੀ ਨਹੀਂ। ਜਦੋਂ ਆਪਾਂ ਲੋਕ ਕਹਿੰਦੇ ਆ ਕਿ ਪਤਾ ਨਹੀਂ ਈਸਾਈਆਂ ਨੂੰ ਕਿੰਨਾ ਕੁ ਲਾਲਚ ਆ ਕਿ ਇਹ ਚੰਗਾ ਕਰਦੇ ਨੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਰਮੇਸ਼ਵਰ ਨੇ ਕੁਝ ਵੀ ਸਾਬਤ ਨਹੀਂ ਕਰਨਾ ਜਾਂ ਉਹ ਕਨਵਰਜ਼ਨ ਦੇ ਲਈ ਚੰਗਾ ਨਹੀਂ ਕਰਦਾ। ਵਚਨ 'ਚ ਲਿਖਿਆ ਉਹਦਾ ਉਹਦਾ ਇਗਨੋਰ ਕਰਦਾ ਲੋਕਾਂ ਨੂੰ, ਉਹਨੇ ਇਗਨੋਰ ਕਰਤਾ ਤਾਂ ਕਿ ਲੋਕ ਇਸ ਉਹਦੀ ਵੈਲਿਊ ਨੂੰ ਸਮਝਣ।